ਅਸੀਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਗਏ, ਸਾਡੇ ਉੱਤੇ ਅਟੈਕ ਹੋਏ, ਸਾਡੀਆਂ ਪੱਗਾਂ ਨੂੰ ਦੇਖ ਕੇ ਨਸਲੀ ਨਫ਼ਰਤ ਦੇ ਅਟੈਕ ਹੋਏ। ਆ ਅਲੀ ਸ਼ੇਰ ਦਾ ਮੁੰਡਾ ਸੀ ਆਸਟ੍ਰੇਲੀਆ ਦੇ ਵਿੱਚ, ਡਰਾਈਵਰ ਸੀ, ਉਹਦੇ ਉੱਤੇ ਇੱਕ ਗੋਰੇ ਨੇ ਉਹਨੂੰ ਤੇਜ਼ਾਬ ਪਾ ਕੇ ਉੱਥੇ ਹੀ ਮਾਰਤਾ, ਐਸਿਡ ਸੁੱਟ ਕੇ ਉਹਦੇ ਉੱਤੇ। ਉਹ ਕਹਿੰਦੇ ਵੀ ਤੁਸੀਂ ਬਾਹਰਲੇ ਲੋਕ ਇੱਥੇ ਆ ਗਏ ਹੋ। ਇਹ ਟਕਰਾਅ ਬਣਿਆ, ਲੰਮਾ ਟਾਈਮ ਪੰਜਾਬੀਆਂ ਨੇ ਭੁਗਤਿਆ। ਪਰ ਹੁਣ ਜਿਹੜੀ ਦੂਜੀ ਪੀੜ੍ਹੀ ਪੰਜਾਬੀਆਂ ਦੀ ਉੱਥੇ ਪੈਦਾ ਹੋਈ, ਉਹਦਾ ਲਹਿਜਾ, ਉਹਨਾਂ ਦਾ ਬੋਲਚਾਲ, ਉਹਨਾਂ ਦਾ ਪਹਿਰਾਵਾ, ਉਹ ਕੈਨੇਡੀਅਨ ਆਸਟ੍ਰੇਲੀਅਨ ਟਾਈਪ ਦਾ ਹੋ ਗਿਆ। ਜਿਹੜੀ ਤੀਜੀ ਪੀੜ੍ਹੀ ਹੋਈ, ਉਹ ਤਾਂ ਟੋਟਲੀ ਉਹਨਾਂ ਦੇ ਵਿੱਚ ਅਸਿਮੀਲੇਟ ਹੋ ਗਈ ਆ। ਉਹਨਾਂ ਲੋਕਾਂ ਦੇ ਵਿੱਚ ਉਹਨਾਂ ਦਾ ਪਤਾ ਹੀ ਨਹੀਂ ਲੱਗਦਾ ਕਿ ਉਹ ਕੈਨੇਡੀਅਨ ਸੀ ਜਾਂ ਪੰਜਾਬੀ ਸੀ ਉਹ। ਇਦਾਂ ਹੀ ਜਦੋਂ ਪੰਜਾਬ ਦੇ ਅੰਦਰ ਦੂਜਾ ਹਿੱਸਾ ਆਇਆ ਤਾਂ ਨੈਚੁਰਲ ਟਕਰਾਅ ਹੋਊ, ਵਿਰੋਧ ਵੀ ਹੋਊਗਾ, ਪਰ ਉਹਨਾਂ ਦੀ ਦੂਜੀ ਤੀਜੀ ਪੀੜ੍ਹੀ ਨੇ ਇੱਥੇ ਆ ਕੇ ਅਸਿਮੀਲੇਟ ਹੋ ਜਾਣਾ, ਫਿਰ ਉਹ ਲੋਕ ਐਕਸੈਪਟ ਹੋ ਜਾਂਦਾ ਹੁਣ।
ਅੱਛਾ, ਇੱਕ ਇਹ ਆ ਕਿ ਪਿਛਲੇ ਦਿਨਾਂ 'ਚ ਸਰਪੰਚੀ ਦੀਆਂ ਚੋਣਾਂ ਪੰਜਾਬ 'ਚ ਹੋਈਆਂ ਨੇ। ਜਿਵੇਂ ਤੁਸੀਂ ਅੱਜ ਮੰਗ ਇਹ ਉਠਾਈ ਹੈ, ਲੜਾਈ ਲੜ ਰਹੇ ਹੋ, ਧਰਨੇ ਲਾ ਰਹੇ ਹੋ, ਮੁਜ਼ਾਹਰੇ ਕਰ ਰਹੇ ਹੋ ਵੀ ਨੌਕਰੀਆਂ ਸਰਕਾਰੀ ਦੇ ਵਿੱਚ 90% ਰਾਖਵਾਂ ਪੰਜਾਬੀਆਂ ਨੂੰ ਦਿੱਤਾ ਜਾਵੇ, ਤਾਂ ਸਰਪੰਚੀ ਚੋਣਾਂ ਦੇ ਵਿੱਚ ਇਹ ਕੁਝ ਲੋਕਾਂ ਨੇ ਵੱਡਾ ਵਿਰੋਧ ਕੀਤਾ ਵੀ ਇੱਥੇ ਜਿਹੜੇ ਪ੍ਰਵਾਸ ਤੋਂ ਆ ਕੇ, ਬਾਹਰ ਤੋਂ ਆ ਕੇ ਕੁਝ ਲੋਕ ਵਸ ਰਹੇ ਨੇ, ਉਹ ਇੱਥੇ ਸਰਪੰਚ ਮੈਂਬਰ ਨਹੀਂ ਖੜਨੇ ਚਾਹੀਦੇ। ਕੀ ਤੁਸੀਂ ਇਸ ਗੱਲ ਨਾਲ ਸਹਿਮਤ ਹੋ ਕਿ ਨਹੀਂ ਖੜਨੇ ਚਾਹੀਦੇ?
ਦੇਖੋ, ਪ੍ਰਵਾਸ ਕੀ ਹੈ? ਪ੍ਰਵਾਸ ਇੱਕ, ਮੈਂ ਪਹਿਲਾਂ ਵੀ ਦੱਸਿਆ ਕਿ ਇੱਕ ਪਛੜੇ ਹਿੱਸੇ ਤੋਂ ਵਿਕਸਿਤ ਹਿੱਸੇ ਵੱਲ ਲੋਕ ਚਲੇ ਜਾਂਦੇ ਆ। ਦੂਜਾ, ਕਈ ਵਾਰ ਕੋਈ ਦੰਗੇ ਜਾਂ ਜੰਗ ਲੱਗੀ, ਲੋਕ ਡਰ ਦੇ ਮਾਰੇ ਕਿਤੇ ਪਲਾਇਨ ਕਰ ਜਾਂਦੇ ਆ। ਜਦੋਂ ਪਛੜੇ ਹਿੱਸੇ ਤੋਂ ਲੋਕ ਵਿਕਸਿਤ ਹਿੱਸੇ ਵੱਲ ਜਾਂਦੇ ਆ, ਤਾਂ ਜਿਹੜੀ ਪੀੜ੍ਹੀ ਉੱਥੇ ਜਾ ਕੇ ਕੰਮ ਕਰਨ ਲੱਗਦੀ ਆ, ਤਾਂ ਉੱਥੋਂ ਦੇ ਜਿਹੜੇ ਮੂਲ ਲੋਕ ਰਹਿੰਦੇ ਆ, ਉਹਨਾਂ ਦੇ ਨਾਲ ਟਕਰਾਅ ਜ਼ਰੂਰ ਹੁੰਦਾ, ਇਹ ਸੁਭਾਵਿਕ ਆ। ਮੈਂ ਤੁਹਾਨੂੰ ਉਦਾਹਰਨ ਦੇ ਤੌਰ ਤੇ ਗੱਲ ਦੱਸਾਂ ਤੁਹਾਨੂੰ। ਲੁਧਿਆਣੇ ਦੇ ਵਿੱਚ ਇੱਕ ਮੁੰਡਾ ਹੈਗਾ ਵਰੁਣ ਕੁਮਾਰ, ਉਹਦਾ ਪਿਛੋਕੜ ਯੂਪੀ ਦਾ। ਤੁਸੀਂ ਕਦੇ ਉਹਦੇ ਨਾਲ ਗੱਲ ਕਰਕੇ ਦੇਖਿਓ ਤੇ ਤੁਹਾਨੂੰ ਲੱਗੂਗਾ ਹੀ ਨਹੀਂ ਕਿ ਕੋਈ ਯੂਪੀ ਦਾ। ਮੈਨੂੰ ਲੱਗਦਾ ਪੰਜਾਬ ਦੇ ਵਿੱਚ ਇੱਕੋ ਮੁੰਡਾ ਜਿਹੜਾ ਸਾਇੰਸ ਪੰਜਾਬੀ ਦੇ ਵਿੱਚ ਪੜ੍ਹਾ ਰਿਹਾ।
ਟੀਚਰ ਆ, ਸਰਕਾਰੀ ਟੀਚਰ ਆ?
ਸਰਕਾਰੀ ਟੀਚਰ ਨਹੀਂ, ਪ੍ਰਾਈਵੇਟ ਟੀਚਰ। ਤੇ ਸਾਇੰਸ ਤੇ ਜਿਹੜੇ ਅਮਰੀਕਾ ਦੇ ਪੰਜਾਬੀ ਆ, ਕੁਝ ਕੈਨੇਡਾ ਦੇ ਪੰਜਾਬੀ ਆ, ਉਹ ਟੀਚਰ ਸਾਇੰਸ ਦਾ, ਤੇ ਉਹਨੂੰ ਕਹਿ ਰਹੇ ਨੇ ਕਿ ਤੂੰ ਪੰਜਾਬੀ ਦੇ ਸਾਡੀ ਟਿਊਸ਼ਨ ਕਰਾ ਮੁੰਡਿਆਂ ਬੱਚਿਆਂ ਨੂੰ, ਕਿਉਂਕਿ ਤੇਰਾ ਜਿਹੜਾ ਲਹਿਜਾ ਹੈਗਾ ਉਹ ਠੇਠ ਪੰਜਾਬੀ ਹੈ। ਕਿਉਂਕਿ ਉਹਨੇ ਪੰਜਾਬੀ ਕਲਚਰ ਨੂੰ, ਪੰਜਾਬੀ ਭਾਸ਼ਾ ਨੂੰ ਅਡਾਪਟ ਕਰ ਲਿਆ, ਇੱਥੋਂ ਦੇ ਕਲਚਰ ਦੇ ਵਿੱਚ ਉਹ ਢਲ ਗਿਆ।
ਪਰ ਰੋਡੇ ਪਿੰਡ ਦੇ ਵਿੱਚ ਵੀ ਇੱਕ ਸਰਪੰਚੀ ਦੇ ਦਿਨਾਂ 'ਚ ਵਾਪਰੀ ਚੀਜ਼, ਇੱਕ ਪਰਿਵਾਰ ਆ ਰੋਡੇ ਪਿੰਡ ਦੇ ਵਿੱਚ ਜਿਹੜਾ ਲਗਭਗ 70 ਸਾਲ ਪਹਿਲਾਂ ਯੂਪੀ ਚੋਂ ਆ ਕੇ ਇੱਥੇ ਵਸਿਆ। ਪਹਿਲਾਂ ਪਿਓ ਸੀ ਜਿਹੜਾ ਉਹ ਉੱਥੋਂ ਦੇ ਸਰਕਾਰੀ ਕਾਲਜ 'ਚ ਨੌਕਰੀ ਕਰਦਾ ਰਿਹਾ, ਫਿਰ ਉਹਦਾ ਮੁੰਡਾ ਜਿਹੜਾ ਉਹ ਉਸੇ ਸਰਕਾਰੀ ਕਾਲਜ 'ਚ ਨੌਕਰੀ ਕਰਦਾ ਤੇ ਉਹ ਬੁੱਢਾ ਹੋ ਗਿਆ, ਮੁੰਡਾ ਵੀ ਰਿਟਾਇਰ ਹੋਣ ਵਾਲਾ, ਤੇ ਗਾਂਹ ਉਹ ਜਿਹੜਾ ਆਇਆ ਸੀ ਪਹਿਲਾਂ ਉਹਦੇ ਪੋਤੇ ਪੋਤੀਆਂ ਜਿਹੜੇ ਆ, ਉਹ ਵੀ ਇੱਥੇ ਬਿਲਕੁਲ ਠੇਠ ਪੰਜਾਬੀ ਬੋਲਦੇ ਆ, ਪੰਜਾਬੀਆਂ ਵਾਂਗ ਜਿਉਂਦੇ ਆ। ਪਰ ਹੁਣ ਜਦ ਉਹ ਸਰਪੰਚੀ 'ਚ ਖੜੇ ਤਾਂ ਬੜਾ ਵਿਰੋਧ ਹੋਇਆ ਉਹਨਾਂ ਦਾ। ਤੁਸੀਂ ਸਹਿਮਤ ਹੋ ਵੀ ਵਿਰੋਧ ਹੋਣਾ ਚਾਹੀਦਾ?
ਦੇਖੋ, ਵਿਰੋਧ ਇਹ ਸੁਭਾਵਿਕ ਆ। ਮੈਂ ਤੁਹਾਨੂੰ ਖੁਦ ਉਦਾਹਰਨ ਦਿੰਦਾ ਛੋਟੀ ਜਿਹੀ। ਮੈਂ ਰੋਪੜ ਜ਼ਿਲ੍ਹੇ ਦੇ ਵਿੱਚ ਰਹਿੰਦਾ। ਰੋਪੜ ਜ਼ਿਲ੍ਹੇ ਦੇ ਵਿੱਚ ਜਦੋਂ ਐਮਐਲਏ ਦੀ ਇਲੈਕਸ਼ਨ ਹੁੰਦੀ ਆ, ਉੱਥੇ ਕੋਈ ਗੁਰਦਾਸਪੁਰ ਤੋਂ ਜਾਂ ਕੋਈ ਹੋਰ ਜ਼ਿਲ੍ਹੇ ਤੋਂ ਲਿਆ ਕੇ ਕੈਂਡੀਡੇਟ ਖੜਾ ਕਰਦਾ। ਪਿੱਛੇ ਬਰਿੰਦਰ ਢਿੱਲੋਂ ਖੜਾ ਸੀ। ਬਰਿੰਦਰ ਢਿੱਲੋਂ ਗੁਰਦਾਸਪੁਰ ਦਾ, ਪੰਜਾਬ ਦਾ ਹੀ ਆ। ਰੋਪੜ ਜ਼ਿਲ੍ਹੇ ਦੇ ਵਿੱਚ ਸਾਰੀ ਕੰਪੇਨ ਇਸ ਗੱਲ ਤੇ ਹੋਈ ਕਿ ਬਾਹਰੀ ਜ਼ਿਲ੍ਹੇ ਦਾ ਬੰਦਾ ਸਾਡੇ ਇਲਾਕੇ ਦੇ ਵਿੱਚੋਂ ਆ ਕੇ ਖੜ ਰਿਹਾ, ਇਹਨੂੰ ਮੁੱਦਿਆਂ ਦਾ ਕੀ ਪਤਾ, ਉਹਦਾ ਵਿਰੋਧ ਹੋਇਆ ਤੇ ਹਾਰ ਗਿਆ। ਉਸ ਤੋਂ ਪਹਿਲਾਂ ਦਲਜੀਤ ਸਿੰਘ ਚੀਮਾ ਸੀ, ਉਹਦੇ ਖਿਲਾਫ ਵੀ ਵਿਰੋਧ ਹੋਇਆ। ਇਹ ਜਿਹੜੀਆਂ ਖੇਤਰੀ ਇਲਾਕਾ, ਇਹ ਭਾਵਨਾਵਾਂ ਹੁੰਦੀਆਂ ਨੇ। ਇਸ ਕਰਕੇ ਜਦੋਂ ਉਹ ਬੰਦਾ ਮਤਲਬ ਕਿੱਥੋਂ ਆਇਆ ਮੈਨੂੰ ਪਤਾ ਨਹੀਂ ਹੈਗਾ ਪਿੱਛੋਂ, ਪਰ ਉਹ ਜਦੋਂ ਪਿੰਡ ਦੇ ਵਿੱਚ ਇੱਕ ਪਤਾ ਹੈਗਾ ਵੀ ਇਹ ਬਾਹਰੋਂ ਆ, ਤਾਂ ਨੈਚੁਰਲ ਹੈ ਕਿ ਉਹਦਾ ਵਿਰੋਧ ਸੀ, ਪਰ ਉਹਨੂੰ ਵੱਡੇ ਹਿੱਸੇ ਨੇ ਵੋਟਾਂ ਵੀ ਪਾਤੀਆਂ ਦੂਜੇ ਪਾਸੇ, ਜਿਨ੍ਹਾਂ ਨੂੰ ਲੱਗਿਆ ਵੀ ਯਾਰ ਇਹ ਸਾਡੇ ਨਾਲ ਰਚਦਾ ਮਿਸਦਾ, ਸਾਡੇ ਕਲਚਰ ਦੇ ਵਿੱਚ ਅਡਾਪਟ ਹੋ ਗਿਆ, ਉਹਨਾਂ ਨੇ ਵੋਟਾਂ ਵੀ ਪਾਤੀਆਂ। ਇਹ ਟਕਰਾਅ ਹੌਲੀ ਹੌਲੀ ਮੱਧਮ ਹੁੰਦੇ ਹੁੰਦੇ ਆ, ਇਹ ਇੱਕਦਮ ਨਹੀਂ।
ਨਹੀਂ, ਜਿਹੜਾ ਰੰਧਾਵਾ ਸਾਹਿਬ, ਜਿਹੜੀ ਖੇਤਰਵਾਦ ਦੇ ਨਾਂ ਤੇ ਨਫ਼ਰਤ ਹੈ, ਜਿਹੜੀ ਸੂਬਿਆਂ ਦੇ ਨਾਂ ਤੇ ਨਫ਼ਰਤ ਆ, ਜਿਹੜੀ ਭਾਸ਼ਾ ਦੇ ਨਾਂ ਤੇ ਨਫ਼ਰਤ ਹੈ, ਕੀ ਇਹ ਸਹੀ ਹੈ ਕਿ ਗਲਤ ਹੈ?
ਨਫ਼ਰਤ ਇਹ ਜਿਹੜੀ ਆਪਾਂ ਸ਼ਬਦ ਵਰਤ ਰਹੇ ਆ, ਇਹ ਅਸਲ 'ਚ ਸ਼ਬਦ ਠੀਕ ਨਹੀਂ। ਇਹ ਜਿਹੜੀ ਖੇਤਰੀ ਸਿਆਸਤ ਹੈ, ਅਸਲ ਦੇ ਵਿੱਚ ਇਹਦੇ ਲਈ ਸਹੀ ਸ਼ਬਦ ਆ ਫੈਡਰਲ ਸਿਆਸਤ, ਕਿਉਂਕਿ ਭਾਰਤ ਕੋਈ ਇੱਕ ਕੌਮ ਨਹੀਂ ਹੈ। ਭਾਰਤ ਬਹੁਤ ਕੌਮੀ ਮੁਲਕ ਆ, ਇੱਥੇ ਬਹੁਤ ਕੌਮਾਂ ਦੇ ਲੋਕ ਰਹਿੰਦੇ ਆ ਤੇ ਉਹਨਾਂ ਕੌਮਾਂ ਦੇ ਅਲੱਗ-ਅਲੱਗ ਮਸਲੇ ਆ, ਉਹਨਾਂ ਸੂਬਿਆਂ ਦੇ ਅਲੱਗ-ਅਲੱਗ ਮਸਲੇ ਆ, ਕਿਉਂਕਿ ਭਾਰਤ ਦੇ ਅੰਦਰ ਜਿੰਨੀਆਂ ਵੀ ਸਰਕਾਰਾਂ ਨੇ ਰਾਜ ਕੀਤਾ, ਉਹਨਾਂ ਨੇ ਕੋਸ਼ਿਸ਼ ਕੀਤੀ ਆ ਉਹਨਾਂ ਕੌਮਾਂ ਦੇ ਮਸਲਿਆਂ ਨੂੰ ਦਬਾਉਣ ਦੀ। ਉਦਾਹਰਨ ਦੇ ਤੌਰ ਤੇ ਨਾਗਾਲੈਂਡ ਦੇ ਵਿੱਚ ਐਮਪੀ ਦੀ ਇਲੈਕਸ਼ਨ ਹੋ ਕੇ ਹਟੀ ਆ ਪਿੱਛੇ, ਇੱਕ ਸੀਟ ਦੇ ਉੱਤੇ 100% ਬਾਈਕਾਟ ਹੋ ਗਿਆ ਐਮਪੀ ਦਾ, ਤੇ ਜਿਹੜੇ ਉਮੀਦਵਾਰ ਇਲੈਕਸ਼ਨ ਖੜੇ ਸੀ ਐਮਪੀ ਦੇ ਵੋਟਾਂ 'ਚ, ਉਹ ਵੀ ਵੋਟ ਪਾਉਣ ਨਹੀਂ ਗਏ ਘਰੋਂ ਬਾਹਰ। ਇੰਨਾ ਲੋਕਾਂ ਦਾ ਦਬਾਅ। ਹੁਣ ਕਿੰਨੀਆਂ ਜਿਮਨੀ ਚੋਣਾਂ ਹੋ ਗਈਆਂ ਭਾਰਤ ਦੇ ਅੰਦਰ ਤੇ ਕੇਂਦਰ ਸਰਕਾਰ ਦੀ ਜੁਰਤ ਨਹੀਂ ਪਈ ਕਿ ਉਸ ਇੱਕ ਸੀਟ ਉੱਤੇ ਨਾਗਾਲੈਂਡ ਦੇ ਉੱਤੇ ਵੋਟ ਕਰਾ ਦੇਵੇ, VOTING ਕਰਾ ਦੇਵੇ ਦੁਬਾਰਾ। ਕਿਉਂ? ਕਿਉਂਕਿ ਨਾਗਾਲੈਂਡ ਦੇ ਲੋਕ ਇਹ ਮੰਗ ਕਰ ਰਹੇ ਆ ਕਿ ਸਾਨੂੰ ਉੱਥੇ ਵੱਧ ਅਧਿਕਾਰ ਦਿਓ। ਸਰਕਾਰ ਦੇ ਖਿਲਾਫ ਇੱਕ ਅੰਦੋਲਨ, ਉਹ ਬਿਲਕੁਲ ਠੀਕ ਅੰਦੋਲਨ। ਦੂਜਾ ਸੋਨਮ ਵਾਂਗਚੁਕ ਲਦਾਖ ਦਾ, ਜਿਹਨੇ ਬੀਜੇਪੀ ਦੀ ਹਮਾਇਤ ਇਸ ਗੱਲ ਤੇ ਕੀਤੀ ਕਿ ਧਾਰਾ 370 ਨੂੰ ਤੋੜਿਆ, ਬਿਲਕੁਲ ਠੀਕ ਤੋੜਿਆ। ਅੱਜ ਉਹੀ ਬੰਦਾ ਉਸੇ ਟਾਈਪ ਦਾ ਕਾਨੂੰਨ ਆਪਣੇ ਲਈ ਮੰਗ ਰਿਹਾ, ਬੀਜੇਪੀ ਦੇ ਖਿਲਾਫ ਲੜ ਰਿਹਾ। ਉਹ ਬਿਲਕੁਲ ਫੈਡਰਲ ਮੁੱਦੇ ਤੇ ਸਹੀ ਲੜ ਰਿਹਾ, ਅਸੀਂ ਹਮਾਇਤ ਕਰਦੇ ਹਾਂ। ਇਦਾਂ ਹੀ ਭਾਰਤ ਦੇ ਵੱਖ-ਵੱਖ ਹਿੱਸਿਆਂ ਵਿੱਚ ਅਲੱਗ-ਅਲੱਗ ਫੈਡਰਲ ਮੁੱਦਿਆਂ ਤੇ ਲੜਾਈਆਂ ਨੇ। ਹੁਣ ਪੰਜਾਬ ਦੀ ਜੇ ਗੱਲ ਕਰੀਏ, ਪੰਜਾਬ ਦੀਆਂ ਜਿਹੜੀਆਂ ਜਥੇਬੰਦੀਆਂ ਸਾਡਾ ਵਿਰੋਧ ਕਰ ਰਹੀਆਂ ਨੇ ਇਸ ਮੰਗ ਦਾ, ਕਾਨੂੰਨ ਬਣਾਉਣ ਦਾ ਪੰਜਾਬ ਵਾਸੀਆਂ ਲਈ, ਉਹਨਾਂ ਲਈ ਪੰਜਾਬ ਦੇ ਪਾਣੀਆਂ ਦਾ ਮੁੱਦਾ ਰਿਪੇਰੀਅਨ ਕਾਨੂੰਨ ਨਾਲ ਹੱਲ ਹੋਵੇ, ਇਹ ਮੰਗ ਫਿਰਕੂ ਮੰਗ ਆ। ਪੰਜਾਬ ਚੰਡੀਗੜ੍ਹ ਨੂੰ ਮਿਲੇ, ਇਹ ਵੀ ਫਿਰਕੂ ਮੰਗ ਆ। ਉਹ ਕਹਿੰਦੇ ਇਹ ਵੀ ਲੋਕਾਂ ਨੂੰ ਲੜਾਉਣ ਦੀ ਮੰਗ ਆ। ਹੁਣ ਅਸੀਂ ਇਹ ਕਹਿ ਦਈਏ ਬਈ ਪੰਜਾਬ ਦਾ ਪਾਣੀ ਵੀ ਹਰਿਆਣੇ ਨੂੰ ਦੇ ਦਿਓ ਜੀ, ਰਾਜਸਥਾਨ ਨੂੰ ਦੇ ਦਿਓ ਜੀ, ਚੰਡੀਗੜ੍ਹ ਵੀ ਹਰਿਆਣੇ ਨੂੰ ਦੇ ਦਿਓ ਜੀ, ਵੀ ਸਰਬੱਤ ਦੇ ਭਲੇ ਦੀ ਗੱਲ ਆ। ਸਰਬੱਤ ਦਾ ਭਲਾ ਆਪਣਾ ਹੱਕ ਛੱਡ ਕੇ ਨਹੀਂ ਹੁੰਦਾ। ਤੁਸੀਂ ਪਹਿਲਾਂ ਆਪਣੇ ਹੱਕ ਦੇ ਲਈ ਲੜਨਾ, ਤੁਹਾਡਾ ਅਸਲ ਰਾਈਟ ਵਿਗਿਆਨਿਕ ਤੌਰ ਤੇ ਕੀ ਰਾਈਟ ਆ। ਹੁਣ ਜੇ ਤੁਹਾਨੂੰ ਮੈਂ ਛੋਟਾ ਜਿਹਾ ਇੱਕ ਦੱਸਾਂ ਕਿ ਬਹੁਤ ਲੋਕਾਂ ਨੂੰ ਪੁੱਛਿਆ ਵੀ ਸਤਲੁਜ ਕਿੱਥੋਂ ਨਿਕਲਦਾ, ਉਹ ਕਹਿੰਦੇ ਹਿਮਾਲਾ ਪਰਬਤ ਚੋਂ ਨਿਕਲਦਾ। ਤੁਸੀਂ ਕਦੇ ਨੰਗਲ ਡੈਮ ਜਾ ਕੇ ਦੇਖਿਓ, ਜਿੱਥੇ ਨੰਗਲ ਡੈਮ ਬਣਿਆ, ਉੱਥੋਂ ਸਤਲੁਜ ਦਾ ਪਾਣੀ ਕੱਢਿਆ ਹੋਇਆ, ਉੱਥੋਂ ਸਤਲੁਜ ਇੱਕ ਨਾਲਾ ਜਿਹਾ। ਅਸਲ ਸਤਲੁਜ ਬਣਦਾ ਕੀਰਤਪੁਰ ਸਾਹਿਬ ਤੋਂ। ਜਦੋਂ SYL Bhakra ਥੱਲੋਂ ਦੀ ਘੁਮਾ ਕੇ ਸਤਲੁਜ ਦੇ ਵਿੱਚ ਸੁੱਟੀ ਜਾਂਦੀ ਆ, ਉੱਥੋਂ ਸਤਲੁਜ ਬਣਦਾ। ਤੇ ਜਿੱਦਣੇ SYL ਹਰਿਆਣੇ ਨੂੰ ਚਲੀ ਗਈ, ਸਾਰਾ ਸਤਲੁਜ ਸੁੱਕ ਜਾਣਾ। ਤੇ ਬਿਨਾਂ ਸਤਲੁਜ ਤੋਂ ਤੁਸੀਂ ਕਲਪਨਾ ਕਰਕੇ ਦੇਖੋ ਪੰਜਾਬ ਦੀ ਕੀ ਹੋਊਗਾ। ਇਸ ਕਰਕੇ ਜਿਹੜੀ ਇਹ ਗੱਲ ਆ ਵੀ ਖੇਤਰੀ ਮੁੱਦਿਆਂ ਤੇ ਨਹੀਂ ਲੜਨਾ ਹੈਗਾ, ਇਹ ਬਿਲਕੁਲ ਗਲਤ ਗੱਲ ਆ। ਜੇ ਤੁਸੀਂ ਕਹੋਗੇ ਕਿ ਖੇਤਰੀ ਮੁੱਦਿਆਂ ਤੇ ਨਹੀਂ ਲੜਨਾ, ਇਹ ਤਾਂ ਫਿਰ ਬੀਜੇਪੀ ਦੀ ਸਿਆਸਤ ਆ ਕਿ ਭਾਰਤ ਵਿੱਚ ਸਾਰਾ ਕੁਝ ਇੱਕੋ ਜਿਹਾ ਹੋਵੇ, ਇੱਕ ਕਾਨੂੰਨ ਹੋਵੇ, ਇੱਕ ਭਾਸ਼ਾ ਹੋਵੇ, ਇੱਕ ਧਰਮ ਹੋਵੇ, ਇਹ ਤਾਂ ਬੀਜੇਪੀ ਕਹਿੰਦੀ ਆ। ਫਿਰ ਬੀਜੇਪੀ ਕੀ ਲਿਆ ਰਹੀ ਆ? ਯੂਨੀਫਾਰਮ ਸਿਵਲ ਕੋਡ, ਕਿ ਪੂਰੇ ਭਾਰਤ ਵਿੱਚ ਇੱਕੋ ਜਿਹਾ ਕਾਨੂੰਨ, ਇੱਕੋ ਜਿਹੇ ਵਿਆਹ, ਇੱਕੋ ਜਿਹਾ ਤਲਾਕ, ਇੱਕੋ ਜਿਹੇ ਜਾਇਦਾਦ ਦੇ ਕਾਨੂੰਨ, ਇੱਕੋ ਕਲਚਰ। ਫਿਰ ਤਾਂ ਇਹ ਜਥੇਬੰਦੀਆਂ ਬੀਜੇਪੀ ਦੀ ਹਮਾਇਤ 'ਚ ਨੇ ਕਿ ਦੇਸ਼ 'ਚ ਇੱਕ ਕਾਨੂੰਨ ਹੋਵੇ। ਹੁਣ ਜੇ ਯੂਨੀਫਾਰਮ ਸਿਵਲ ਕੋਡ ਲਾਗੂ ਹੁੰਦਾ ਤਾਂ ਵਿਆਹ ਕਰਨ ਦਾ ਤਰੀਕਾ ਜੋ ਹਿੰਦੂ ਮੈਰਿਜ ਐਕਟ ਦਾ, ਉਹੀ ਲਾਗੂ ਹੋਊਗਾ। ਆਨੰਦ ਮੈਰਿਜ ਐਕਟ ਖਤਮ ਹੋਊਗਾ, ਮੁਸਲਿਮ ਪਰਸਨਲ ਲਾਅ ਖਤਮ ਹੋਊਗਾ। ਉੱਤਰਾਖੰਡ ਦੇ ਵਿੱਚ ਉਹਨਾਂ ਨੇ ਯੂਨੀਫਾਰਮ ਸਿਵਲ ਕੋਡ ਲਾਗੂ ਕਰਤਾ, ਝਾਰਖੰਡ 'ਚ ਲਾਗੂ ਕਰਨ ਦਾ ਐਲਾਨ ਕੀਤਾ ਉਹਨਾਂ ਨੇ ਇਲੈਕਸ਼ਨ ਦੇ ਵਿੱਚ। ਅਸੀਂ ਉਹਦੇ ਖਿਲਾਫ ਖੜੇ ਹਾਂ। ਕਿਉਂ ਖਿਲਾਫ ਖੜੇ ਹਾਂ? ਕਿ ਭਾਰਤ ਦੇ ਅੰਦਰ ਬਹੁਤ ਜ਼ਿਆਦਾ ਵਿਭਿੰਨਤਾ, ਅਲੱਗ-ਅਲੱਗ ਸਟੇਟਾਂ ਦਾ ਅਲੱਗ-ਅਲੱਗ ਪੱਧਰ, ਉਹਨਾਂ ਦੇ ਮਸਲੇ ਹੱਲ ਕਰਨ ਲਈ ਅਲੱਗ-ਅਲੱਗ ਕਾਨੂੰਨ ਬਣਨਗੇ। ਇਸ ਕਰਕੇ ਭਾਰਤ ਨੂੰ ਇੱਕ ਕਾਨੂੰਨ ਰਾਹੀਂ ਬੰਨਣ ਦਾ ਮੰਗ ਕਰਨੀ, ਇਹ ਅਸਲ 'ਚ ਬੀਜੇਪੀ ਦੀ ਸਿਆਸਤ ਆ। ਫਿਰ ਉਹਨਾਂ ਜਥੇਬੰਦੀਆਂ ਨੂੰ ਬੀਜੇਪੀ ਨਾਲ ਚੱਲ ਜਾਣਾ ਚਾਹੀਦਾ।
ਪਰ ਜਿਹੜੀ ਗੱਲ ਮੈਂ ਕੀਤੀ ਹੈ, ਤੁਸੀਂ ਚਲੋ ਭਾਸ਼ਾ ਦੇ ਆਧਾਰ ਤੇ ਜਾਂ ਖੇਤਰ ਦੇ ਆਧਾਰ ਤੇ ਲੋਕਾਂ ਨੂੰ ਵੰਡਣ ਦੀ ਗੱਲ ਨਹੀਂ ਕਰਦੇ, ਪਰ ਕੁਝ ਲੋਕ ਜਿਹੜੇ ਭਾਸ਼ਾ ਦੇ ਆਧਾਰ ਤੇ, ਖੇਤਰ ਦੇ ਆਧਾਰ ਤੇ, ਨਸਲ ਦੇ ਆਧਾਰ ਤੇ ਮਨੁੱਖਤਾ ਨੂੰ ਆਪਸ ਦੇ ਵਿੱਚ ਪਾੜਦੇ ਨੇ, ਵੰਡਦੇ ਨੇ, ਕੀ ਉਹ ਠੀਕ ਹੈ?
ਨਹੀਂ, ਬਿਲਕੁਲ। ਉਹਨਾਂ ਨੂੰ ਆਪਾਂ ਸਹੀ ਕਿਵੇਂ ਕਹਿ ਸਕਦੇ ਹਾਂ? ਕੋਈ ਵੀ ਕੋਈ ਕਮਿਊਨਿਟੀ ਨੂੰ ਆਪਸ ਦੇ ਵਿੱਚ ਨਸਲ ਦੇ ਆਧਾਰ ਤੇ ਕੋਈ ਲੜਾਉਂਦਾ ਹੈਗਾ, ਕੋਈ ਦੰਗੇ ਹੁੰਦੇ ਆ, ਉਹ ਤਾਂ ਗਲਤ ਗੱਲ ਆ। ਪਰ ਜੇ ਤੁਸੀਂ ਉਹ ਲੜਾਈ ਆ ਜਿਹੜੀ ਗਰਾਊਂਡ ਦੇ ਉੱਤੇ ਉਹਦਾ ਆਧਾਰ ਪਿਆ, ਮੰਨ ਲਓ ਫੈਡਰਲਿਜ਼ਮ ਦਾ ਮੁੱਦੇ ਪੰਜਾਬ ਦੇ ਅੰਦਰ ਪਏ ਆ। ਪੰਜਾਬ ਦੇ ਪਾਣੀਆਂ ਦਾ ਮਸਲਾ ਹੱਲ ਨਹੀਂ ਕੀਤਾ ਸਰਕਾਰ ਨੇ, ਪੰਜਾਬੀ ਬੋਲਦੇ ਇਲਾਕੇ ਪੰਜਾਬ ਨੂੰ ਨਹੀਂ ਦਿੱਤੇ। ਧਾਰਾ ਜਿਹੜੀ ਹੈਗੀ ਆ ਪੁਨਰਗਠਨ ਐਕਟ ਦੇ ਵਿੱਚ 78, 79, 80, ਉਹ ਗਲਤ ਕੀ ਬਣਾਈ ਗਈ ਆ, ਉਹ ਇਹਨਾਂ ਨੇ ਰੱਦ ਨਹੀਂ ਕੀਤੀ ਹੈਗੀ, ਤੇ ਹੁਣ ਪੰਜਾਬ ਦਾ ਪਾਣੀ ਹੋਰ ਲੈ ਕੇ ਜਾ ਰਹੇ ਨੇ। ਇਹ ਸਾਰੇ ਮੁੱਦਿਆਂ ਦਾ ਆਧਾਰ ਪਿਆ ਨਾ। ਜੇ ਤੁਸੀਂ ਇਹ ਕਹਿ ਕੇ ਪਾਸੇ ਹੋ ਜਾਓਗੇ, ਅਸੀਂ ਤਾਂ ਇਹ ਮੁੱਦਿਆਂ ਤੇ ਲੜਨਾ ਨਹੀਂ ਜੀ, ਅਸੀਂ ਤਾਂ ਆਪਣੇ ਹੋਰ ਮੁੱਦਿਆਂ ਦੇ ਉੱਤੇ ਲੜਾਂਗੇ ਕਾਰਪੋਰੇਟਾਂ ਦੇ ਖਿਲਾਫ, ਆਹ ਮੁੱਦੇ ਪੰਜਾਬੀ ਕੌਮੀ ਦੇ ਅਸੀਂ ਨਹੀਂ ਲੜਨੇ। ਫਿਰ ਤੁਸੀਂ ਇਹ ਜਿਹੜੀ ਗਰਾਊਂਡ ਆ ਉਹ ਲੋਕ ਵਿਰੋਧੀ ਤਾਕਤਾਂ ਲਈ ਖਾਲੀ ਛੱਡਤੀ ਨਾ, ਫਿਰ ਉਹ ਲੈ ਜਾਣ ਜਿੱਧਰ ਨੂੰ ਲੈ ਕੇ ਜਾਣਾ। ਫਿਰ 5-10 ਵਾਰ ਰਿਵਿਊ ਕਰ ਲਿਓ ਆਪਣੇ ਮੈਗਜ਼ੀਨਾਂ ਦੇ ਵਿੱਚ ਕਿ ਬਹੁਤ ਮਾੜਾ ਹੋਇਆ ਜੀ ਉਦੋਂ 10 ਸਾਲ ਪਹਿਲਾਂ ਇਦਾਂ ਇਦਾਂ ਹੋ ਗਿਆ। ਸਵਾਲ ਰਿਵਿਊ ਕਰਨ ਲਈ ਨਹੀਂ ਛੱਡੇ ਜਾਂਦੇ ਹੁੰਦੇ। ਜਦੋਂ ਸਵਾਲ ਪੈਦਾ ਹੁੰਦਾ, ਫਿਰ ਉਹਦੇ ਉੱਤੇ ਤੁਹਾਡਾ ਮੁੱਦਾ ਔਰ ਮੰਗ, ਤੁਹਾਡੀ ਸਿਆਸਤ ਕੀ ਨਿਕਲਦੀ ਆ, ਇਹ ਜਿਹੜੀਆਂ ਲੋਕ ਪੱਖੀ ਤਾਕਤਾਂ ਨੇ ਉਹਨਾਂ ਦਾ ਫਰਜ਼ ਆ। ਅੱਜ ਸਾਰੇ ਲੋਕ ਇਹ ਮੰਨਦੇ ਆ, ਖੱਬੀ ਪੱਖੀਆਂ ਸਾਰੇ ਗਰੁੱਪ, ਕਿ ਭਾਰਤ ਬਹੁ ਕੌਮੀ ਦੇਸ਼ ਆ, ਸਹਿਮਤ ਹੈ ਇਹਦੇ ਨਾਲ ਸਿਧਾਂਤਕ ਤੌਰ ਤੇ। ਅਸੀਂ ਇਹ ਪੁੱਛਦੇ ਹਾਂ ਕਿ ਜੇ ਬਹੁ ਕੌਮੀ ਦੇਸ਼ ਹੈਗਾ, ਫਿਰ ਬਹੁ ਕੌਮੀ ਦੇਸ਼ ਦੀ ਸਿਆਸਤ ਕੀ ਨਿਕਲਦੀ ਆ? ਫਿਰ ਉਹ ਚੋਂ ਮੰਗਾਂ ਕੀ ਨਿਕਲਦੀਆਂ ਨੇ ਬਹੁ ਕੌਮੀ ਦੀਆਂ? ਮੰਗਾਂ ਤੁਸੀਂ ਕੱਢੀ ਜਾਂਦੇ ਹੋ ਕੌਮ ਇੱਕ ਵਾਲੀਆਂ, ਜੋ ਬੀਜੇਪੀ ਕੱਢਦੀ ਆ। ਮੰਨੀ ਤੁਸੀਂ ਜਾਂਦੇ ਹੋ ਕਿ ਭਾਰਤ ਬਹੁ ਕੌਮੀ ਦੇਸ਼ ਆ। ਹਾਸੋਹੀਣੀ ਪੋਜੀਸ਼ਨ ਆ ਸਾਡੇ ਲਈ ਤਾਂ, ਮੈਂ ਤਾਂ ਹੈਰਾਨ ਆ ਇਹਨਾਂ ਦੀਆਂ ਪੋਜੀਸ਼ਨਾਂ ਦੀ।
ਇੱਕ ਹੋਰ ਗੱਲ ਸਾਫ਼ ਕਰੋ, ਕੁਝ ਲੋਕ ਜਿਹੜੇ ਪੰਜਾਬ ਦੇ ਵਿੱਚ ਭਾਸ਼ਾ, ਖੇਤਰ, ਨਸਲ ਦੇ ਆਧਾਰ ਤੇ ਇਸ ਤਰ੍ਹਾਂ ਦੀ ਨਫ਼ਰਤ ਫੈਲਾਉਂਦੇ ਨੇ ਵੀ ਆ ਗੁੱਜਰ ਨੇ ਜਿਹੜੇ, ਇਹਨਾਂ ਨੂੰ ਇੱਥੇ ਨਹੀਂ ਰਹਿਣ ਦੇਣਾ ਚਾਹੀਦਾ, ਆ ਜਿਹੜੇ ਪ੍ਰਵਾਸੀ ਆ ਕੇ ਇੱਥੇ, ਜਿਵੇਂ ਤੁਸੀਂ ਗੱਲ ਕੀਤੀ ਵੀ ਜਿਹੜਾ 10 ਸਾਲ ਤੋਂ ਵੱਧ ਟਾਈਮ ਪੰਜਾਬ 'ਚ ਰਹਿ ਗਿਆ ਉਹਨੂੰ ਅਸੀਂ ਕੱਢਣ ਦੀ ਗੱਲ ਨਹੀਂ ਕਰਦੇ, ਪਰ ਜਿਹੜੇ ਇੱਥੇ 70-70 ਸਾਲ ਤੋਂ ਰਹਿ ਰਹੇ ਲੋਕਾਂ ਨੂੰ ਕੱਢਣ ਦੀ ਗੱਲ ਕਰਦੇ ਨੇ, ਬਹੁਤ ਸਾਰੇ ਇਹੋ ਜਿਹੇ ਹੈਗੇ ਨੇ, ਉਹਨਾਂ ਦੀਆਂ ਮੰਗਾਂ ਨੂੰ ਤੁਸੀਂ ਠੀਕ ਸਮਝਦੇ ਹੋ ਕਿ ਗਲਤ?
ਨਹੀਂ, ਦੇਖੋ, ਉਹ ਜਿਨ੍ਹਾਂ ਨੇ ਜਿਵੇਂ ਜਿਵੇਂ ਮੰਗਾਂ ਕੀਤੀਆਂ, ਬੈਟਰ ਸਵਾਲ ਤਾਂ ਉਹਨਾਂ ਨੂੰ ਹੋ ਸਕਦਾ, ਪਰ ਜੇ ਕੋਈ ਇਦਾਂ ਦੀ ਕੋਈ ਮੰਗ ਕਰਦਾ ਜਿਹੜੀ ਉੱਥੇ ਲੜ ਰਹੇ ਲੋਕਾਂ ਦੇ ਅੰਦਰ ਕੋਈ ਦੰਗੇ ਫਸਾਦ ਕਰਾਉਂਦੀ ਆ, ਤਾਂ ਉਹ ਗੱਲ ਗਲਤ ਆ। ਤੇ ਇਹਦੇ ਵਿੱਚ ਸਾਨੂੰ ਇਹ ਦੇਖਣਾ ਚਾਹੀਦਾ ਕਿ ਉਹ ਬੰਦੇ ਉਹ ਮੰਗਾਂ, ਮੈਂ ਪਹਿਲਾਂ ਸਵਾਲ ਜਿਹੜਾ ਡਿਸਕਸ ਕੀਤਾ ਵੀ ਮੰਗਾਂ ਦੇ ਉੱਤੇ ਕਿਵੇਂ ਮੂਵਮੈਂਟ ਬਣਾ ਕੇ, ਕਿਉਂਕਿ ਜੇ ਕਿਸੇ ਗੱਲ ਦਾ ਥੱਲੇ ਆਧਾਰ ਪਿਆ ਹੋਊ, ਲੋਕ ਪੱਖੀ ਤਾਕਤਾਂ ਉਹਤੇ ਮੂਵਮੈਂਟ ਨਹੀਂ ਬਣਾਉਣਗੀਆਂ, ਤਾਂ ਉਹ ਲੜਾਈ ਸਾਰੀ ਡਾਇਰੈਕਸ਼ਨ ਗਲਤ ਪਾਸੇ ਜਾਊ। ਜੇ ਲੋਕ ਪੱਖੀ ਤਾਕਤਾਂ ਤੇ ਆ ਕੇ ਅਗਵਾਈ ਸਾਂਭ ਲੈਣਗੀਆਂ, ਤਾਂ ਕੋਈ ਮਾਈ ਦਾ ਲਾਲ ਕਿਸੇ ਮੂਵਮੈਂਟ ਨੂੰ ਡਿਵਰਟ ਨਹੀਂ ਕਰ ਸਕਦਾ। ਸਮਾਜ ਦੇ ਅੰਦਰ ਜੇ ਅੰਡੇ ਚੋਂ ਚੂਚਾ ਨਿਕਲ ਸਕਦਾ ਮੁਰਗੀ ਉੱਤੇ 22 ਦਿਨ ਬੈਠ ਕੇ, ਤਾਂ ਨਿਕਲੂਗਾ। ਜੇ ਪੱਥਰ ਰੱਖ ਦੋਗੇ ਥੱਲੇ ਤਾਂ ਨਹੀਂ ਨਿਕਲਣਾ।
ਮਾਦਾ ਹੋਣਾ ਜ਼ਰੂਰੀ ਹੈ।
ਹਾਂ, ਕੋਈ ਜਿੰਨਾ ਮਰਜ਼ੀ ਜ਼ੋਰ ਲਾ ਲੇ ਪੰਜਾਬ ਦੇ ਅੰਦਰ ਨਸਲੀ ਨਫ਼ਰਤ ਫੈਲਾਉਣ ਦੀ, ਪੰਜਾਬ ਦੇ ਅੰਦਰ ਨਹੀਂ ਇਦਾਂ ਹੋ ਸਕਦਾ। ਬੀਜੇਪੀ ਨੇ ਕਿੰਨਾ ਟਰਾਈ ਕੀਤਾ ਹਿੰਦੂ ਸਿੱਖ ਬਣਾਉਣ ਦਾ, ਹਿੰਦੂ ਮੁਸਲਮਾਨ ਬਣਾਉਣ ਦਾ, ਪੰਜਾਬ ਦੇ ਅੰਦਰ ਨਹੀਂ ਹੋ ਰਿਹਾ, ਕਿਉਂਕਿ ਪੰਜਾਬ ਦੇ ਅੰਦਰ ਫਿਰਕੂ ਸਿਆਸਤ ਲਈ ਸਕੋਪ ਨਹੀਂ ਹੈ। ਪੰਜਾਬ ਦੇ ਲੋਕਾਂ ਨੇ ਆਪਣੇ ਇਤਿਹਾਸ ਤੋਂ ਬਹੁਤ ਕੁਝ ਸਿੱਖਿਆ, ਪਰ ਜਦੋਂ ਕਿਸੇ ਮੰਗ ਦੀ ਲੜਾਈ ਦਾ ਸਕੋਪ ਹੋਵੇ, ਤੁਸੀਂ ਉਹ ਤੋਂ ਪਾਸੇ ਹੋ ਜਾਓ, ਫਿਰ ਉਹ ਲੜਾਈ ਡੀਰੇਲ ਹੋ ਸਕਦੀ ਹੁੰਦੀ ਆ।
ਮਿੱਤਰ ਪਿਆਰਿਓ, ਤੁਹਾਡੇ ਨਾਲ ਰਣਵੀਰ ਰੰਧਾਵਾ ਹੋਰਾਂ ਨੇ ਪੂਰੀ ਗੱਲ ਕੀਤੀ ਹੈ, ਤਮਾਮ ਸਵਾਲਾਂ ਦੇ ਜਵਾਬ ਉਹਨਾਂ ਨੇ ਦਿੱਤੇ ਨੇ। ਤੁਸੀਂ ਹੁਣ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ ਕਿ ਇਹਨਾਂ ਦੇ ਜਵਾਬਾਂ ਨਾਲ ਤੁਸੀਂ ਕਿੰਨੇ ਕੁ ਸੰਤੁਸ਼ਟ ਹੋ, ਕਿੰਨੇ ਕੁ ਠੀਕ ਲੱਗੇ ਨੇ। ਰੰਧਾਵਾ ਸਾਹਿਬ, ਤੁਸੀਂ ਆਏ, ਤੁਸੀਂ ਲੋਕਾਂ ਦੇ ਜਾਂ ਤੁਹਾਡੇ ਵਿਰੋਧ 'ਚ ਉੱਠ ਰਹੇ ਸਵਾਲਾਂ ਦੇ ਜਵਾਬ ਤੁਸੀਂ ਦਿੱਤੇ, ਬਹੁਤ ਧੰਨਵਾਦ।
ਸ਼ੁਕਰੀਆ ਜੀ ਤੁਹਾਡਾ, ਬਹੁਤ ਬਹੁਤ ਮਿਹਰਬਾਨੀ ਜੀ।
ਮਿਹਰਬਾਨੀ।